Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 9, ਦਿਨ ਹੈਗਾ ਬੁੱਧਵਾਰ ਆ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਤੇ ਸਬਜ਼ੀਆਂ ਤੇ ਫਲਾਂ ਦਾ ਰੇਟ ਆ ਤੇ ਆਲੂ ਤੇ ਪਿਆਜ਼ ਦਾ ਰੇਟ। ਚਲੋ ਆਪਾਂ ਗੱਲਬਾਤ ਕਰੀਏ ਜੀ, ਚਲੋ ਚੱਲੀਏ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ। ਕਰਦੇ ਹਾਂ ਗੱਲਬਾਤ ਆਪਾਂ ਜੀ, ਤੁਹਾਨੂੰ ਦਿਖਾਉਣਾ ਸਾਰੇ ਸਬਜ਼ੀਆਂ ਦੇ ਰੇਟ ਕੀ ਭਾਅ ਚੱਲ ਰਹੇ ਨੇ ਜੀ ਅੱਜ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਭਿੰਡੀ ਦਾ ਜੀ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਅੱਜ ਦਾ ਭਾਅ ਹੈਗਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਇਹ ਵਧੀਆ ਕੁਆਲਿਟੀ ਦੇ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ। ਵਧੀਆ ਕੁਆਲਿਟੀ ਵਾਲੇ ਦਾ ਭਾਅ ਹੈਗਾ 300 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਵਧੀਆ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦੇਖੋ ਜੀ ਬਰਨਾਲਾ ਮੰਡੀ ਦੇ ਵਿੱਚ ਸਵੇਰੇ ਸਵੇਰੇ ਤਾਂ ਬਹੁਤ ਇਕੱਠ ਹੁੰਦਾ ਜੀ ਸਵੇਰੇ ਸਵੇਰੇ। ਤੇ ਚਲੋ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਚਲੋ ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਸਬਜ਼ੀਆਂ ਦਾ। ਹੋਰ ਬਾਈ ਹੈਰੀ ਕਿਵੇਂ, ਠੀਕ ਆ ਬਾਈ?
ਵਧੀਆ ਬਾਈ।
ਅੱਜ ਕੀ ਕਹਿੰਦੇ ਸਬਜ਼ੀ ਫਿਰ?
ਵਧੀਆ ਬਾਈ।
ਵਧੀਆ, ਰੇਟ ਵਧੀਆ ਚੱਲ ਰਿਹਾ ਅੱਜ। ਕੱਦੂ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਕੱਦੂ ਬਾਈ ਅੱਜ ਦਿੱਤਾ ਹੈਗਾ 30 ਤੋਂ 35 ਤੱਕ ਵੇਚਿਆ ਹੈਗਾ।
ਅੱਛਾ, ਜਾਲ ਵਾਲਾ ਕੀ ਰੇਟ ਵਿਕ ਗਿਆ ਅੱਜ?
ਜਾਲ ਵਾਲਾ 45 ਕੁ ਰੁਪਏ ਵੇਚਿਆ।
ਅੱਛਾ, 45 ਦੀ ਰੇਟ ਚੱਲ ਰਿਹਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜਿਹਦਾ 45 ਰੁਪਏ ਦਾ ਭਾਅ ਜੀ ਕੱਦੂ ਦਾ। ਠੀਕ ਹੈ ਜੀ, ਦੂਸਰਾ ਕੱਦੂ ਹੈਗਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ। ਹੋਰ ਵੀਰੇ ਕਿਵੇਂ, ਠੀਕ ਹੈ ਜੀ? ਜਾਲ ਵਾਲੇ ਕੱਦੂ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ। ਬੰਦ ਗ੍ਰੇਡ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਤੋਰੀ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਲੈਣਾ ਪੈਣਾ ਜੀ ਤੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ 400 ਤੋਂ ਲੈ ਕੇ 450 ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਵੱਡੇ ਗਵਾਰੇ ਦਾ, ਵਧੀਆ ਗਵਾਰੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਵੀਰ ਜੀ ਇਹ ਅੱਜ ਦਾ ਕੱਦੂ ਦਾ ਭਾਅ ਹੈਗਾ ਜੀ, ਨਾਰਮਲ ਕੱਦੂ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਨਾਰਮਲ ਕੱਦੂ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ, ਹੋਲਸੇਲ ਦਾ ਰੇਟ ਆ ਜੀ ਥੋਕ ਦਾ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ 150 ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਤਾਂ ਦਰਜਨ ਲੈਣੀ ਪੈਣੀ ਹੈ ਜੀ ਇਹਦੀ। ਹਾਂਜੀ ਦੋਸਤੋ, ਬੈਗਣੀ ਦਾ ਭਾਅ ਹੈਗਾ ਜੀ, ਵਧੀਆ ਬੈਗਣੀ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹ।
ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਦਰਜਨ ਦਾ ਅੱਜ ਦਾ 100 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਤਾਂ ਪਾਲਕ ਦੀ ਦਰਜਨ ਲੈਣੀ ਪੈਣੀ ਹੈ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਦਰਜਨ ਲੈਣੀ ਪੈਣੀ ਹੈ 100 ਰੁਪਏ ਦੀ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਵੱਡੇ ਮੋਟੇ ਦਾਣੇ ਵਾਲੇ ਦਾ ਭਾਅ ਹੈਗਾ ਜੀ ਚੌਲੇ ਦਾ ਜੀ, ਦਾਣੇ ਵਾਲੀ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 400 ਰੁਪਏ ਪੰਸੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਤਾਂ ਮਹਿੰਗੀਆਂ ਨੇ ਕਿਉਂਕਿ ਘੱਟ ਆ ਜੀ ਦਾਣੇ ਵਾਲੀ ਚੌਲੇ, ਦੇਖਣ ਨੂੰ ਕਿਸੇ ਕੋਲੇ ਨਹੀਂ ਹੈਗੀ ਜੀ, ਇੱਕ ਅੱਧੇ ਕੋਲੇ ਹੀ ਮਿਲਦੀ ਹੈ ਜੇ ਮਿਲਦੀ ਹੈ ਜੀ ਦਾਣੇ ਵਾਲੀ ਚੌਲੇ। ਠੀਕ ਹੈ ਜੀ, ਬਹੁਤ ਘੱਟ ਆ ਰਹੀ ਹੈ ਜੀ। ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ, ਦੇਸੀ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਛੋਟੇ ਗਵਾਰੇ ਦਾ ਜੀ। ਵਧੀਆ ਕੁਆਲਿਟੀ ਵਾਲੇ ਗਵਾਰੇ ਦਾ ਭਾਅ ਜੀ ਅੱਜ ਦਾ ਛੋਟੇ ਦੇਸੀ ਗਵਾਰੇ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 85 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਵਧੀਆ ਸ਼ਿਮਲਾ ਮਿਰਚ ਦਾ ਭਾਅ ਜੀ ਅੱਜ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਅੱਜ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ। ਵਧੀਆ ਅਰਬੀ ਦਾ ਭਾਅ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਬੰਦ ਬੋਰੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ ਬੰਦ ਗੱਟੇ ਦਾ। ਹਾਂਜੀ ਦੋਸਤੋ, ਵਧੀਆ ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ ਥੋਕ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਇਕੱਠਾ ਬੰਦ ਲਿਫਾਫਾ ਹੀ ਲੈਣਾ ਪੈਂਦਾ, ਜਾਂ ਗ੍ਰੇਡ ਹੋਵੇ ਜਾਂ ਲਿਫਾਫਾ, ਬੰਦ ਲੈਣਾ ਪੈਣਾ ਜੀ। 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜ ਦਾ ਭਾਅ ਹੈਗਾ ਜੀ, ਥੋਕ ਰੇਟ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਚਿੱਬੜ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਚਿੱਬੜਾਂ ਦਾ ਜੀ। ਕਿਸੇ ਨੇ ਵੀ ਲੈਣਾ, ਇਕੱਠੇ ਦਾ ਭਾਅ ਜੀ ਅੱਜ ਦਾ ਜੀ ਇਹ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ ਜੀ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ 8 ਕਿਲੋ ਲੈਣੀ ਪੈਣੀ ਆ ਹਰ ਲਾਲ ਮਿਰਚ ਜੀ। ਕਿਸੇ ਨੇ ਵੀ ਲੈਣੀ ਆ ਤਾਂ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ, ਹਿਮਾਚਲ ਵਾਲੇ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਥੋਕ ਦਾ ਰੇਟ ਹੈ ਜੀ ਇਹ ਨੈਟ ਅੱਜ ਦਾ ਭਾਅ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ ਜੀ ਇਹ। ਜੇ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ। ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ ਹਿਮਾਚਲ ਵਾਲੇ ਦਾ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਭਾਅ ਹੈਗਾ ਜੀ 700 ਰੁਪਏ ਦਾ ਭਾਅ ਜੀ ਨੈਟ ਜੀ। ਠੀਕ ਹੈ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, 15 ਕਿਲੋ ਹੁੰਦਾ ਜੀ ਲਿਫਾਫੇ ਦੇ ਵਿੱਚ। ਠੀਕ ਹੈ ਜੀ, 700 ਰੁਪਏ ਦਾ ਭਾਅ ਜੀ ਖੀਰੇ ਦਾ ਚਾਈਨਾ ਵਾਲੇ ਦਾ ਜੀ।
ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਫਰੂਟ ਦਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ, ਜਗਤ ਫਰੂਟ ਵਾਲਿਆਂ ਨਾਲ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ 30 ਰੁਪਏ ਭਾਅ ਜੀ ਪਾਈਨਐਪਲ ਦਾ ਜੀ, ਠੀਕ ਹੈ ਜੀ। ਇਹ 30 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਕ੍ਰੇਟ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ, ਠੀਕ ਹੈ ਜੀ। ਆਪਾਂ ਇਸ ਵਕਤ ਖੜੇ ਹਾਂ ਜਗਤ ਫਰੂਟ ਵਾਲਿਆਂ ਕੋਲੇ, ਬਾਈ ਹੋਰਾਂ ਕੋਲੇ, ਠੀਕ ਹੈ ਜੀ। ਤੇ ਨਾਰੀਅਲ ਦਾ ਭਾਅ ਵੀ ਦੱਸ ਦਿੰਦੇ ਤੁਹਾਨੂੰ ਅੱਜ। ਨਾਰੀਅਲ ਦਾ ਭਾਅ ਜੀ ਘਟ ਚੁੱਕਿਆ ਜੀ, ਠੀਕ ਹੈ ਜੀ। ਤੇ ਨਾਰੀਅਲ ਦਾ ਭਾਅ ਰਹਿ ਗਿਆ ਜੀ 650 ਰੁਪਏ ਦਾ ਭਾਅ ਰਹਿ ਗਿਆ ਜੀ ਨਾਰੀਅਲ ਦਾ ਜੀ, ਠੀਕ ਹੈ ਜੀ। ਇਹਦੇ ਵਿੱਚ 10 ਪੀਸ ਹੁੰਦੇ ਆ ਲਿਫਾਫੇ ਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਤਾਂ 10 ਪੀਸ ਇਕੱਠੇ ਲੈਣੇ ਪੈਣੇ ਆ ਜੀ 650 ਰੁਪਏ ਦੇ ਜੀ, ਠੀਕ ਹੈ ਜੀ। ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 37 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕ੍ਰੇਟ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। 35 ਤੋਂ 37 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਦੋਸਤੋ, ਆਪਾਂ ਬਾਈ ਭੋਲੇ ਦੀ ਦੁਕਾਨ ਤੇ ਖੜੇ ਹਾਂ ਜੀ, ਜਤਿੰਦਰ ਸਿੰਘ ਜੀ, ਠੀਕ ਹੈ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਬਾਈ ਹੋਰਾਂ ਕੋਲੇ ਕੀ ਕੀ ਫਰੂਟ ਨੇ ਤੇ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਬਾਈ ਹੋਰਾਂ ਨਾਲ, ਠੀਕ ਹੈ ਜੀ। ਦੁਕਾਨ ਨੰਬਰ ਹੈਗੀ ਹੈ 77। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ 1000 ਰੁਪਏ ਤੋਂ ਲੈ ਕੇ 1600 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ, ਠੀਕ ਹੈ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ, weight ਹੁੰਦਾ ਜੀ ਇਹਦੇ ਵਿੱਚ 10 ਕਿਲੋ weight ਹੁੰਦਾ ਜੀ ਅਨਾਰਾਂ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣੀ ਆ, ਪੇਟੀ ਬੰਦ ਦਾ ਭਾਅ ਜੀ ਅੱਜ ਦਾ ਜੀ ਇਹ, ਠੀਕ ਹੈ ਜੀ, 1000 ਤੋਂ ਲੈ ਕੇ 1600 ਰੁਪਏ ਤੱਕ ਦਾ ਜੀ। ਬਾਈ ਹੋਰਾਂ ਕੋਲੇ ਆ ਕੇ ਲੈ ਸਕਦੇ ਹੋ ਜੀ, ਭੋਲੇ ਦੀ ਦੁਕਾਨ ਆ ਬਾਈ ਹੋਰਾਂ ਦੀ, 77 ਨੰਬਰ ਦੁਕਾਨ ਤੇ ਜੀ, ਠੀਕ ਹੈ ਜੀ। ਹੋਲਸੇਲ ਦੇ ਰੇਟ ਨੇ ਬਾਈ ਹੋਰਾਂ ਦੇ ਇਹ। ਹਾਂਜੀ ਦੋਸਤੋ, ਪੂਰਾ ਵਧੀਆ ਅਨਾਰ ਆ ਜੀ ਇਹ, ਠੀਕ ਹੈ ਜੀ। ਸੇਬ, ਵਧੀਆ ਸੇਬ ਦਾ ਭਾਅ ਦੱਸਦੇ ਹਾਂ ਜੀ ਅੱਜ ਦਾ ਕੀ ਭਾਅ ਜੀ ਸੇਬ ਦਾ, ਠੀਕ ਹੈ ਜੀ। 3000 ਤੋਂ ਲੈ ਕੇ 4000 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ, ਪੂਰੇ ਵਧੀਆ ਸੇਬ ਦਾ ਭਾਅ ਜੀ ਅੱਜ ਦਾ ਇਹ। ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ, ਠੀਕ ਹੈ ਜੀ। ਤੇ ਬੰਦ ਡੱਬੇ ਦਾ ਭਾਅ, ਵਜਨ ਹੁੰਦਾ ਜੀ ਇਹਦਾ 18 ਕਿਲੋ ਦਾ ਵਜਨ ਹੁੰਦਾ ਜੀ, ਕਿਸੇ ਨੇ ਲੈਣਾ ਜੀ, ਠੀਕ ਹੈ ਜੀ। 18 ਕਿਲੋ ਹੁੰਦਾ ਜੀ ਬੰਦ ਡੱਬੇ ਦੇ ਵਿੱਚ ਜੀ ਕਿਸੇ weight ਇਹਦਾ, ਠੀਕ ਹੈ ਜੀ। ਬੰਦ ਡੱਬਾ ਲੈਣਾ ਪੈਣਾ 18 ਕਿਲੋ ਦਾ ਜੀ, ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਵਧੀਆ ਫਰੂਟ ਦਾ ਭਾਅ ਜੀ ਅੱਜ ਦਾ 3 ਤੋਂ ਲੈ ਕੇ 4000 ਰੁਪਏ ਤੱਕ ਦਾ ਭਾਅ ਜੀ ਇਹਦਾ।
ਬੰਦ ਕਰ ਲੈਣਾ ਇਹਨੂੰ।
ਹਾਂਜੀ ਦੋਸਤੋ।
ਤੇਰਾ ਕਿਹੜਾ ਇੱਕ ਫੋਟੋ।
ਹਾਂਜੀ ਦੋਸਤੋ, ਗੱਗੂ ਗੋਸੇ ਦਾ ਭਾਅ ਹੈਗਾ ਜੀ 100 ਰੁਪਏ ਦਾ ਭਾਅ ਜੀ ਨੈਟ ਜੀ, ਠੀਕ ਹੈ ਜੀ। ਇਹ ਬੰਦ ਡੱਬੇ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ। ਘੱਟੋ ਘੱਟ 10 ਕਿਲੋ ਜਾਂ 18 ਕਿਲੋ ਹੁੰਦਾ ਜੀ weight ਇਹਦੇ ਵਿੱਚ, ਠੀਕ ਹੈ ਜੀ। ਇਹ ਅੱਜ ਦੇ ਗੱਗੂ ਗੋਸ਼ਿਆਂ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੀ ਦਾ ਭਾਅ ਹੈਗਾ ਜੀ ਅੱਜ ਦਾ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਗੋਲਡਨ ਦਾ, ਠੀਕ ਹੈ ਜੀ। ਗੋਲਡਨ ਦਾ ਹੈਗਾ 150 ਰੁਪਏ ਭਾਅ ਜੀ, ਦੂਸਰੇ ਦਾ ਹੈਗਾ ਜੀ 100 ਰੁਪਏ ਦਾ ਭਾਅ ਜੀ। ਚਾਰ ਪੀਸ ਹੁੰਦਾ ਡੱਬੀ ਦੇ ਵਿੱਚ ਜੀ। ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਕੀਵੀ ਦਾ।
ਇਹ ਬੰਦ ਡੱਬੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਦਸਹਿਰੀ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ ਜੀ। ਠੀਕ ਹੈ ਜੀ, ਇਹ ਵਧੀਆ ਅੰਬ ਦਾ ਭਾਅ ਜੀ ਅੱਜ ਦਾ। ਆਪਣੇ ਦਸਹਿਰੀ ਦਾ ਪੂਰੇ ਟੌਪ ਦੇ ਅੰਬ ਦਾ ਭਾਅ ਦੱਸਿਆ ਜੀ ਅੱਜ ਦਾ ਇਹ। ਠੀਕ ਹੈ ਜੀ, 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਨੈਟ। ਠੀਕ ਹੈ ਜੀ, ਇਹ ਬੰਦ ਕਰੇਟਾਂ ਦਾ ਭਾਅ ਹੁੰਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਸਾਈਜ਼ ਦਾ ਭਾਅ ਹੈਗਾ ਜੀ 40 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰੇ ਦਾ। ਠੀਕ ਹੈ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਨੈਟ ਜੀ। ਠੀਕ ਹੈ ਜੀ, ਵਧੀਆ ਹੈਗਾ ਉਹ 70 ਰੁਪਏ ਨੂੰ ਹੈ, ਜੇ ਥੋੜਾ ਜਿਹਾ ਬਰੀਕ ਲੈਣਾ ਤਾਂ 40 ਰੁਪਏ ਨੂੰ ਨੈਟ ਆ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ।
ਰੇਟ ਛੁਡਾ ਰਹੇ ਨੇ।
ਹਾਂਜੀ ਦੋਸਤੋ, ਮੈਰੀਗੋਲਡ ਦਾ ਭਾਅ ਹੈਗਾ ਜੀ ਅੱਜ ਦਾ 70 ਰੁਪਏ ਦਾ ਭਾਅ ਜੀ ਮੈਰੀਗੋਲਡ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਨੈਟ ਜੀ, ਬੰਦ ਕਰੇਟ ਦਾ ਭਾਅ ਜੀ ਅੱਜ ਦਾ ਇਹ। ਇਹ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਜਿਹੜਾ ਬੰਦ ਡੱਬਿਆਂ ਦੇ ਵਿੱਚ ਹੁੰਦਾ 5 ਕਿਲੋ ਵਾਲੇ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਮਿਲ ਜੂਗਾ ਜੀ, ਕਿਸੇ ਨੇ ਵੀ ਲੈਣਾ ਜੀ। ਇਹ ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਤੇ ਵਧੀਆ ਵਾਲੇ ਕੁਆਲਿਟੀ ਵਾਲਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦੇਖੋ ਜੀ, ਵਧੀਆ ਕੁਆਲਿਟੀ ਵਾਲੇ ਦਾ ਭਾਅ ਜੀ ਅੱਜ ਦਾ ਜੀ। ਠੀਕ ਹੈ ਜੀ, ਇਹ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਇਹਦਾ ਆਲੂ ਬੁਖਾਰਿਆਂ ਦੇ 5 ਕਿਲੋ ਦਾ ਜੀ ਇਹ ਵਜ਼ਨ। ਜੇ ਕਿਸੇ ਨੇ ਵੀ ਲੈਣਾ, 5 ਕਿਲੋ ਦੀ ਪੇਟੀ ਹੁੰਦੀ ਆ। ਇਸ ਵਕਤ ਖੜੇ ਆ ਆਪਾਂ 5 ਨੰਬਰ ਦੁਕਾਨ ਤੇ ਖੜੇ ਆ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ 150 ਤੋਂ ਲੈ ਕੇ 200 250 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ 5 ਨੰਬਰ ਦੁਕਾਨ ਤੇ ਖੜੇ ਆ ਆਪਾਂ, ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਸੇਬ ਦਾ। ਠੀਕ ਹੈ ਜੀ, ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਉਹ ਆਪਾਂ ਬਾਈ ਹੋਰਾਂ ਕੋਲੇ ਖੜਿਆਂਗੇ। ਹੁਣ ਆਪਾਂ 4 ਨੰਬਰ ਦੁਕਾਨ ਤੇ ਖੜਿਆ ਜੀ ਆਪਾਂ ਇਸ ਵਕਤ, ਤੇ ਦਸਹਿਰੀ ਅੰਬ ਦਿਖਾਉਣਾ ਤੁਹਾਨੂੰ। ਵਧੀਆ ਦਸਹਿਰੀ ਅੰਬ ਦਾ ਭਾਅ ਜੀ ਅੱਜ ਦਾ 100 ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਬਾਈ ਹੋਰਾਂ ਕੋਲੇ 4 ਨੰਬਰ ਦੁਕਾਨ ਤੇ ਖੜਿਆ, ਦਸਹਿਰੀ ਅੰਬ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਆਪਾਂ ਹੋਰ ਵੀ ਦਿਖਾ ਦਿੰਦੇ ਆ ਫਰੂਟ, ਬਾਈ ਹੋਰਾਂ ਕੋਲੇ ਹੋਰ ਵੀ ਹੁੰਦੇ ਆ, ਆਪਾਂ ਉਹ ਵੀ ਦਿਖਾ ਦਿੰਦੇ ਆ ਵੀ ਕੀ ਭਾਅ ਚੱਲ ਰਹੇ ਨੇ ਫਰੂਟ ਦਾ ਭਾਅ ਜੀ ਇਹਨਾਂ ਬਾਈ ਹੋਰਾਂ ਦਾ। ਹਾਂਜੀ ਦੋਸਤੋ, ਕਿਸੇ ਨੂੰ ਵੀ ਆਲੂ ਬੁਖਾਰਿਆਂ ਦੀ ਲੋੜ ਆ ਤਾਂ ਬਾਈ ਹੋਰਾਂ ਕੋਲੇ 4 ਨੰਬਰ ਦੁਕਾਨ ਤੇ ਆ ਸਕਦੇ ਹੋ। ਬਾਈ ਹੋਰਾਂ ਕੋਲੇ ਵਧੀਆ ਫਰੂਟ ਦਾ ਭਾਅ ਦੱਸਦੇ ਆ ਵੀ ਅੱਜ ਦਾ ਕੀ ਭਾਅ ਜੀ ਆਲੂ ਬੁਖਾਰਿਆਂ ਦਾ। ਠੀਕ ਹੈ ਜੀ। ਹਾਂਜੀ ਦੋਸਤੋ, 80 ਰੁਪਏ ਕਿਲੋ ਦਾ ਭਾਅ ਜੀ ਬੰਦ ਡੱਬੇ ਦਾ ਜੀ। ਠੀਕ ਹੈ ਜੀ, ਜੇ ਕਿਸੇ ਨੇ ਵੀ ਲੈਣਾ ਤਾਂ ਵਧੀਆ ਆਲੂ ਬੁਖਾਰੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਵੀਰੇ, ਹੋਰ ਠੀਕ ਆ ਵੀਰੇ?
ਵਧੀਆ ਜੀ, ਵਧੀਆ।
ਵਧੀਆ, ਕੀ ਭਾਅ ਮਿਲ ਗਿਆ ਤੁਹਾਨੂੰ ਅੱਜ?
80 ਰੁਪਏ ਜੀ।
80 ਰੁਪਏ ਨੈਟ। ਤੇ ਵਧੀਆ ਨਿਕਲਦਾ ਪੂਰਾ ਵਧੀਆ?
ਹਾਂ, ਵਧੀਆ ਜੀ।
ਹਾਂਜੀ ਦੋਸਤੋ, ਇੱਕ ਨੰਬਰ ਦਾ ਭਾਅ ਦੱਸਿਆ ਜੀ ਅੱਜ ਆਪਾਂ ਨੇ ਬਾਈ ਹੋਰਾਂ ਕੋਲੋਂ। ਠੀਕ ਹੈ ਜੀ, ਬਾਈ ਹੋਰੀ ਇਕੱਠਾ ਮਾਲ ਲੈ ਕੇ ਜਾਂਦੇ ਆ ਇਹ। ਕਿੰਨੇ ਡੱਬੇ ਲੈ ਲਏ ਵੀਰੇ ਤੁਸੀਂ ਨੇ ਅੱਜ ਫਿਰ ਇਹ?
ਲੈ ਲਏ 10 ਡੱਬੇ।
ਹਾਂਜੀ ਦੋਸਤੋ, ਵੀਰ ਜੀ ਨੇ 10 ਡੱਬੇ ਇਕੱਠੇ ਲੈਤੇ ਆ ਬਾਈ ਹੋਰਾਂ ਨੇ। ਵਧੀਆ ਕੁਆਲਿਟੀ ਵਾਲਾ ਦਾ ਭਾਅ ਜੀ ਇਹ ਅੱਜ ਦਾ। ਠੀਕ ਹੈ ਜੀ।
ਹਾਂਜੀ ਦੋਸਤੋ, ਅੱਜ ਦਾ ਇਹ ਵਧੀਆ ਫਰੂਟ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਆਹ ਵੀਰੇ ਕੀ ਭਾਅ ਲੱਗ ਜਾਂਦਾ ਇਹ ਅੱਜ?
ਇਹ 60 ਰੁਪਏ ਵੀਰੇ।
ਹਾਂਜੀ ਦੋਸਤੋ, 60 ਰੁਪਏ ਕਿਲੋ ਮਿਲ ਜੂ ਜੇ ਕਿਸੇ ਨੇ ਵੀ ਲੈਣਾ। ਇਹ ਬੰਦ ਡੱਬੇ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਵਧੀਆ ਕੁਆਲਿਟੀ ਦਾ ਭਾਅ ਜੀ, ਇਹ ਵੀ ਵਧੀਆ ਪੀਸ ਨੇ ਜੀ, ਜੇ ਕਿਸੇ ਨੇ ਲੈਣਾ ਜੀ। ਆਲੂ ਬੁਖਾਰਾਂ ਦਾ ਭਾਅ ਜੀ ਅੱਜ ਦਾ। ਤੇ ਆਹ ਪੇਟੀ ਵੀ ਆਉਣ ਲੱਗੀ ਆਪਣੇ ਕੋਲੇ ਗੱਗੂ ਗੋਸ਼ਿਆਂ ਵਾਲੀ ਵੀਰੇ, ਇਹ ਕੀ ਭਾਅ ਚੱਲਣ ਲੱਗੀ ਇਹ?
30 ਤੋਂ ਲੈ ਕੇ 40।
ਹਾਂਜੀ ਦੋਸਤੋ, 30 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਇਹਦਾ ਗੱਗੂ ਗੋਸ਼ਿਆਂ ਦਾ ਜੀ, ਠੀਕ ਹੈ ਜੀ। ਇਹ ਕਿਸੇ ਨੇ ਵੀ ਲੈਣਾ, ਕਸ਼ਮੀਰ ਦਾ ਜੀ ਇਹ, ਠੀਕ ਹੈ ਜੀ। ਬੰਦ ਪੇਟੀਆਂ ਚ ਆਉਂਦਾ ਜੀ, ਲੱਕੜ ਵਾਲੀ ਪੇਟੀ 'ਚ ਇਹ, ਠੀਕ ਹੈ ਜੀ।
ਲੂਚਾ ਦਾ ਲੂਚਾ।
ਲੂਚਾ। ਹਾਂਜੀ, ਤੁਹਾਨੂੰ ਦੋਸਤੋ ਲੂਚਾ ਵੀ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਜੀ। ਕੀ ਭਾਅ ਚੱਲ ਰਿਹਾ ਜੀ ਲੂਚਾ ਤੋਂ?
ਭਾਅ ਚੱਲ ਰਿਹਾ ਵੀਰੇ ਇਹਦਾ 20 ਤੋਂ ਲੈ ਕੇ 30 ਰੁਪਏ ਤੱਕ।
ਹਾਂਜੀ ਦੋਸਤੋ, 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਕਿਸੇ ਵੀ ਲੈਣਾ, ਹੋਲਸੇਲ ਦਾ ਰੇਟ ਆ। ਕਿੰਨਾ ਵਜਨ ਹੁੰਦਾ ਇਹਦੇ ਵਿੱਚ? ਵਜਨ ਨਹੀਂ ਦੱਸਿਆ ਆਪਾਂ ਨੇ।
6 ਕਿਲੋ ਜੀ।
ਹਾਂਜੀ, ਨੈਟ 6 ਕਿਲੋ ਵਜਨ ਹੁੰਦਾ ਜੀ ਬੰਦ ਡੱਬੇ ਦੇ ਵਿੱਚ, ਠੀਕ ਹੈ ਜੀ ਇਹ।
ਕੁੱਲੂ ਦਾ, ਕੁੱਲੂ ਦਾ।
ਹਾਂਜੀ ਦੋਸਤੋ, ਬੱਬੂ ਗੋਸੇ ਬਾਰੇ ਵੀ ਦੱਸ ਦਿਆਂ ਵੀ ਤੁਹਾਨੂੰ ਕੀ ਭਾਅ ਚੱਲਦਾ। ਕੀ ਭਾਅ ਚੱਲਦਾ ਵੀਰੇ ਇਹ?
ਤੋਂ ਲੈ ਕੇ 80 ਰੁਪਏ।
ਇਹ ਕਿੱਥੋਂ ਦਾ ਜੀ ਇਹ?
ਕੁੱਲੂ ਦਾ ਜੀ।
ਇਹ ਕੁੱਲੂ ਦਾ ਜੀ। ਜੇ ਕਿਸੇ ਨੇ ਵੀ ਲੈਣਾ ਤੇ ਵਧੀਆ ਕੁਆਲਿਟੀ ਦਾ ਭਾਅ ਜੀ ਗੱਗੂ ਗੋਸ਼ੇ ਦਾ ਜੀ ਅੱਜ ਦਾ, ਠੀਕ ਹੈ ਜੀ। ਇਹ ਬਾਈ ਹੋਰਾਂ ਕੋਲੇ ਵਧੀਆ ਕੁਆਲਿਟੀ ਹੁੰਦੀ ਹੈ, ਜੇ ਕਿਸੇ ਨੇ ਵੀ ਲੈਣੀ ਆ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਨੈਟ ਜੀ, ਠੀਕ ਹੈ ਜੀ। 70 ਰੁਪਏ ਦਾ ਭਾਅ ਜੀ ਨੈਟ। ਹਾਂਜੀ ਦੋਸਤੋ, ਆਪਾਂ ਨਾਰਾਂ ਬਾਰੇ ਵੀ ਦੱਸਦੇ ਵੀ ਨਾਰਾਂ ਦਾ ਕੀ ਭਾਅ ਚੱਲ ਰਿਹਾ ਜੀ। ਕੀ ਭਾਅ ਚੱਲ ਰਿਹਾ ਜੀ ਨਾਰਾਂ ਦਾ ਜੀ?
ਚੱਲਦਾ ਵੀਰੇ 1200 ਰੁਪਏ ਡੱਬਾ, 10.5 ਕਿਲੋ ਕੰਡੇ ਦੇ, 10 ਕਿਲੋ ਮਾਲ ਦਾ ਵੀਰੇ।
ਹਾਂਜੀ ਦੋਸਤੋ, 12 ਕਿਲੋ 1200 ਦਾ ਭਾਅ ਜੀ ਨਾਰਾਂ ਦਾ, ਠੀਕ ਹੈ ਜੀ। ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ। ਇਹ 10 ਕਿਲੋ ਹੁੰਦਾ ਇਹਦੇ ਵਿੱਚ ਜੀ?
10.5 ਕਿਲੋ।
10.5 ਕਿਲੋ ਕੰਡੇ ਤੇ ਹੈ ਜੀ, ਠੀਕ ਹੈ ਜੀ। ਮਾਲ ਜੀ 10 ਕਿਲੋ ਮਾਲ ਨਿਕਲ ਜੂਗਾ ਜੀ, ਅੱਧਾ ਕਿਲੋ ਡੱਬੇ ਤੇ ਕਾ ਹੁੰਦਾ ਜੀ ਵਜਨ, ਠੀਕ ਹੈ ਜੀ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਹੈਗਾ ਜੀ 550 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ, 550 ਰੁਪਏ ਦਾ ਭਾਅ ਜੀ ਮਸੰਮੀ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਇਹ 10 ਕਿਲੋ 20 ਕਿਲੋ ਦਾ ਵਜਨ ਦਾ ਭਾਅ ਜੀ ਨਾ ਮਸੰਮੀ ਦਾ ਅੱਜ ਦਾ ਜੀ, ਠੀਕ ਹੈ ਜੀ। ਇਹ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਇਹ ਵੀ ਬੰਦ ਗੱਟੇ ਦਾ। ਉਹ ਆਪਾਂ ਆਲੂ ਪਿਆਜ਼ ਬਾਰੇ ਵੀ ਦੱਸਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ, ਠੀਕ ਹੈ ਜੀ। ਤੇ ਅੱਜ ਪੈ ਗਿਆ ਸੀ ਮੀਂਹ ਥੋੜਾ ਜਿਹਾ, ਆਪਾਂ ਚਲੋ ਗੱਲਬਾਤ ਕਰਦੇ ਹਾਂ, ਥੋੜਾ ਜਿਹਾ ਲੇਟ ਹੋ ਗਈ ਜੀ ਮੀਂਹ ਕਾਰਨ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ। ਦੋਸਤੋ, ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਲੂ ਦਾ ਜੀ ਹੋਲਸੇਲ ਦਾ ਰੇਟ ਦੱਸਣਗੇ ਬਾਬੂ ਜੀ। ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ। ਨਮਸਕਾਰ ਬਾਬੂ ਜੀ।
नमस्कार।
ਫਿਰ ਮੀਂਹ ਪਵਾਤਾ ਜੀ ਅੱਜ ਵੀ?
हाँ, ठंडो की मौसम बढ़िया।
ਠੰਡਾ ਹੋ ਗਿਆ ਚਲੋ ਮੌਸਮ ਜੀ।
और आई आलू बिको।
ਹਾਂ ਜੀ।
हाँ।
ਤੇ ਅੱਜ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਆਪਣੇ ਦਾ ਜੀ?
आलू बिका जाती 400 रुपए।
ਹਾਂਜੀ ਦੋਸਤੋ, ਖੇਤੀ ਦਾ ਭਾਅ ਹੈਗਾ ਜੀ 400 ਰੁਪਏ ਦਾ ਭਾਅ ਜੀ ਨੈਟ।
ਉਹ ਵਿਕਾ ਡਾਇਮੰਡ 500।
ਠੀਕ ਹੈ ਜੀ। ਹਾਂਜੀ ਦੋਸਤੋ, ਡਾਇਮੰਡ ਵਿਕਿਆ ਜੀ ਅੱਜ 550 ਰੁਪਏ ਦਾ ਭਾਅ ਜੀ ਡਾਇਮੰਡ ਦਾ ਆਲੂ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ।
ਉਹ ਡਾਇਮੰਡ ਵਿਕਾ 450।
ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਹੈਗਾ ਜੀ 450 ਰੁਪਏ ਦਾ ਭਾਅ ਜੀ ਡਾਇਮੰਡ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ, ਇਹ ਹੋਲਸੇਲ ਦਾ ਰੇਟ ਹੈ ਜੀ।
450।
ਰੇਟ ਬਹੁਤ ਘਟ ਗਿਆ ਜੀ ਆਲੂ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਡਾਇਮੰਡ 450 ਰੁਪਏ ਦਾ ਰਹੇਗਾ ਜੀ ਰੇਟ।
ਪੈਂਦੀ ਹੈ ਤਾਂ ਹੀ।
ਠੀਕ ਹੈ ਜੀ।
ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਤੇ ਆਪਾਂ ਗੱਡੀ ਵਾਲਾ ਪਿਆਜ਼ ਵੀ ਦਿਖਾਵਾਂਗੇ ਤੁਹਾਨੂੰ ਵੀ ਕੀ ਭਾਅ ਚੱਲ ਰਿਹਾ ਜੀ ਗੱਡੀ ਵਾਲੇ ਪਿਆਜ਼ ਦਾ। ਠੀਕ ਹੈ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ। ਹਾਂਜੀ ਦੋਸਤੋ, ਜੇ ਪਿਆਜ਼ ਕਿਸੇ ਨੇ ਵੀ ਲੈਣਾ ਹੈ ਨਾ, ਹਲਕੀ ਕੁਆਲਿਟੀ ਥੋੜੀ ਜਿਹੀ ਹੁੰਦੀ ਹੈ ਜੀ, ਪਰ ਹਲਕੀ ਵੀ ਨਹੀਂ ਹੁੰਦੀ ਤੇ ਛੋਟਾ ਪਿਆਜ਼ ਹੁੰਦਾ, ਥੋੜਾ ਸਾਈਜ਼ ਹੀ ਛੋਟਾ ਰਹਿ ਜਾਂਦਾ ਪਿਆਜ਼ ਦਾ। ਠੀਕ ਹੈ ਜੀ, ਇਹ 12 ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ। ਠੀਕ ਹੈ ਜੀ, ਇਹ ਅੱਜ ਦਾ ਰੇਟ ਹੈ ਜੀ ਇਹ। ਤੇ ਥੋੜੀ ਜਿਹੀ ਮੋਟਾ ਸਾਈਜ਼ ਲੈਣਾ ਤਾਂ ਵਧੀਆ ਕੁਆਲਿਟੀ ਲੈਣੀ ਆ ਤਾਂ ਤੁਹਾਨੂੰ ਦਿਖਾ ਦਿੰਦੇ ਆ। ਗੱਡੀ ਵਾਲੇ ਦਾ ਭਾਅ ਹੈਗਾ ਜੀ ਨੈਟ ਅੱਜ ਦਾ 15 ਰੁਪਏ ਨੈਟ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ 15 ਰੁਪਏ। ਠੀਕ ਹੈ ਜੀ, ਵਧੀਆ ਪਿਆਜ਼ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ 22 ਤੋਂ ਲੈ ਕੇ 23 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ। ਠੀਕ ਹੈ ਜੀ, ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਕੋਲੋਂ ਤੁਸੀਂ ਬੰਦ ਗੱਟੇ ਹੀ ਮਿਲੂਗਾ ਜੇ ਕਿਸੇ ਨੇ ਵੀ ਲੈਣਾ। ਠੀਕ ਹੈ ਜੀ, ਇਹ ਤੇ ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਇਹਦਾ 15 ਰੁਪਏ ਭਾਅ ਜੀ ਐਮਪੀ ਵਾਲੇ ਪਿਆਜ਼ ਦਾ। ਤੇ ਤੁਹਾਨੂੰ ਹੋਰ ਵੀ ਆਪਾਂ ਵਧੀਆ ਕੁਆਲਿਟੀ ਦਿਖਾ ਦਾਂਗੇ ਚਾਰੇ, ਇਹ ਵੀ ਵਧੀਆ ਕੁਆਲਿਟੀ ਹੈ ਜੀ, ਜੇ ਕਿਸੇ ਨੇ ਵੀ ਲੈਣੀ ਹੈ ਤਾਂ 15 ਰੁਪਏ ਦਾ ਭਾਅ ਜੀ ਇਹ ਐਮਪੀ ਵਾਲੇ ਪਿਆਜ਼ ਦਾ। ਠੀਕ ਹੈ ਜੀ, ਇਹ ਵੀ ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ। ਬਾਈ ਹੋਰਾਂ ਕੋਲੇ ਵਧੀਆ ਸਟਾਕ ਪਿਆ, ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਬਾਈ ਹੋਰਾਂ ਦਾ ਇਹ। ਇਹ ਵਧੀਆ ਪਿਆਜ਼ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ 20 ਰੁਪਏ ਭਾਅ ਜੀ ਅੱਜ ਦਾ ਜੀ ਇਹ। ਕਿਸੇ ਨੇ ਵੀ ਲੈਣਾ ਤਾਂ ਇਹ ਮੋਟੇ ਪਿਆਜ਼ ਦਾ ਭਾਅ ਜੀ ਐਮਪੀ ਵਾਲੇ ਦਾ। ਠੀਕ ਹੈ ਜੀ, ਵਧੀਆ ਪਿਆਜ਼ ਦਾ ਭਾਅ ਜੀ ਇਹ ਅੱਜ ਦਾ 20 ਰੁਪਏ ਨੈਟ ਹੈ ਜੀ ਇਹਦਾ। ਕਿਸੇ ਨੇ ਵੀ ਲੈਣਾ, ਬੰਦ ਗੱਟਾ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਜੀ ਇਹ ਵੀ। ਠੀਕ ਹੈ ਜੀ।